ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਤੁਸੀਂ ਵੇਖ ਰਹੇ ਹੋ YouTube ਔਰ Facebook channel Jairam Bela Virsa. ਦੋਸਤੋ, ਆਜੋ ਅੱਜ ਤੁਹਾਨੂੰ ਦਿਖਾਈਏ। ਵੈਸੇ ਤੁਸੀਂ ਅੱਗੇ ਵੀਡੀਓਜ਼ ਦੇ ਵਿੱਚ ਦੇਖਦੇ ਹੋ ਕਿ ਉਸਤਾਦ ਜੀ ਪੰਜਾਬੀ ਲੋਕ ਸਾਜ਼ਾਂ ਦੀ ਸੇਵਾ ਨਿਭਾਉਂਦੇ ਆ, ਤੇ ਅੱਜ ਅਸੀਂ ਤੁਹਾਨੂੰ ਦਿਖਾਉਂਦੇ ਆ ਇਹ ਉਸਤਾਦ ਜੀ ਨੂੰ। ਵੈਸੇ ਉਸਤਾਦ ਜੀ ਨੂੰ ਕੋਈ ਵੀ ਵਿਰਸੇ ਦੀ ਕੋਈ ਵੀ ਪੁਰਾਣੀ ਚੀਜ਼, ਕੋਈ ਵਿਰਸੇ ਦੀ ਨਿਸ਼ਾਨੀ ਜਿੱਥੋਂ ਵੀ ਟੱਕਰ ਜਾਵੇ, ਉਸਤਾਦ ਜੀ ਉਹਨੂੰ ਲੈ ਆਉਂਦੇ ਆ ਤੇ ਲਿਆ ਕੇ ਬੜੇ ਹੀ ਸ਼ੌਂਕ ਨਾਲ, ਪਿਆਰ ਨਾਲ, ਲਗਨ ਨਾਲ ਤਿਆਰ ਕਰਦੇ ਆ। ਆਹ ਦੇਖੋ, ਇੱਕ ਬਹੁਤ ਪੁਰਾਣਾ ਸੰਦੂਕ, ਇਹ ਕਿਸੇ ਸੱਜਣ ਦੇ ਘਰ ਪਿਆ ਸੀ। ਸੋ ਉਸਤਾਦ ਜੀ ਲੈ ਕੇ ਆਇਆ ਤੇ ਉਸਤਾਦ ਜੀ ਨੇ ਸੰਦੂਕ ਤਿਆਰ ਕੀਤਾ। ਤੇ ਆਹ ਦੇਖੋ, ਇਹਨੂੰ ਇਹਨੇ ਟਾਇਰ ਵੀ ਲਾਏ ਆ। ਆਹ ਦਿਖਾਇਓ ਜੀ, ਮਾੜਾ ਜਿਹਾ ਹਿਲਾ ਕੇ ਦਿਖਾਇਓ ਵੀ ਫਰਸ਼ ਦੇ ਉੱਪਰ ਕਿੱਦਾਂ। ਆ ਦੇਖੋ ਦੋਸਤੋ,
ਹੈ ਉਂਗਲੀ, ਇੱਕ ਉਂਗਲੀ ਨਾਲ ਖਿੱਚ ਜਾਂਦਾ।
ਇੱਕ ਉਂਗਲੀ ਨਾਲੇ ਖਿੱਚ ਹੁੰਦਾ। ਦੇਖੋ ਜੀ, ਹੈ ਨਾ ਜੀ। ਕਹਿੰਦਾ ਸ਼ੌਂਕ ਨਾ ਉਮਰ ਦੇਖੇ, ਨਾ ਸ਼ੌਂਕ ਦੇਖੇ ਪੈਸੇ ਨੂੰ, ਸ਼ੌਂਕ ਤਾਂ ਸਿਰਫ ਸ਼ੌਂਕ ਦੇਖਦਾ। ਦੋਸਤੋ ਦੇਖੋ, ਹੁਣ ਵੀ ਸੰਦੂਕ ਨੂੰ ਤਿਆਰ ਕਰਨ ਲੱਗੇ ਹੋਏ ਆ, ਰੀਝ ਲਾਈ ਹੋਈ ਆ। ਆਹ ਦੇਖੋ ਜੀ, ਇਹਨੂੰ ਕਿੰਨੀ ਖੂਬਸੂਰਤ ਆ ਪੱਤੀ ਲਾਈ ਹੈ ਦੋਸਤੋ, ਪਿੱਤਲ ਦੀ ਪੱਤੀ ਆ ਇਹ। ਆਹ ਜਿਹੜੀ ਤੁਸੀਂ ਵੇਖ ਰਹੇ ਹੋ, ਬਿਲਕੁਲ ਸ਼ੀਸ਼ੇ ਦੀ ਤਰ੍ਹਾਂ ਚਮਕ ਰਹੀ ਆ। ਤੇ ਆਹ ਦੇਖੋ, ਰੰਗ ਬਰੰਗਾ ਰੰਗ ਕੀਤਾ ਇਹਨੂੰ, ਬਹੁਤ ਮਿਹਨਤ ਕਰਕੇ ਇਹਨੂੰ ਤਿਆਰ ਕੀਤਾ ਜੀ। ਪਹਿਲਾਂ ਇਹ ਸੰਦੂਕ ਨਾ ਬਹੁਤ ਪੁਰਾਣਾ ਸੀ, ਪਹਿਲਾਂ ਇਹਦੇ ਪਰ ਰੇਗਮਾਰ ਮਾਰਿਆ ਗਿਆ, ਪਤਾ ਨਹੀਂ ਕਿੰਨੇ ਕੁ ਸਾਲਾਂ ਦਾ ਇਹ ਉਹਨਾਂ ਦੇ ਘਰ ਪਿਆ ਸੀ। ਸੋ ਆਹ ਦੇਖੋ, ਅੱਗੇ ਪਿੱਛੇ ਤੁਹਾਨੂੰ ਸਾਰਾ ਦਿਖਾਉਂਦਾ, ਥੱਲੇ ਪਹੀਏ ਲੱਗੇ ਹੋਏ ਆ। ਦੇਖੋ, ਹੈ ਨਾ ਗੱਲਬਾਤ। ਸੋ ਦੋਸਤੋ, ਵੀਡੀਓ ਨੂੰ ਚੱਲਦੀ ਚੱਲਦੀ ਨੂੰ ਸ਼ੇਅਰ ਕਰ ਦਿਓ ਜੇ ਤੁਸੀਂ ਵਿਰਸੇ ਨਾਲ ਪਿਆਰ ਕਰਦੇ ਆ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਚੀਜ਼ਾਂ ਤੁਹਾਨੂੰ ਸਿਰਫ ਫੋਟੋਆਂ ਵਿੱਚ ਵੇਖਣ ਨੂੰ ਮਿਲਣੀਆਂ, ਤੁਹਾਡੇ ਬੱਚਿਆਂ ਨੂੰ ਸਿਰਫ ਫੋਟੋਆਂ ਜਾਂ ਕਿਤਾਬਾਂ 'ਚ ਦੇਖਣ ਨੂੰ ਮਿਲਣੀਆਂ, ਰਿਐਲਿਟੀ ਵਿੱਚ ਇਹ ਚੀਜ਼ਾਂ ਨਹੀਂ ਰਹਿਣੀਆਂ। ਵੈਸੇ ਹੁਣ ਵੀ ਇਹ ਸ਼ਾਇਦ ਹੀ ਕਿਸੇ ਦੇ ਘਰ ਹੋਵੇ ਨਹੀਂ, ਲੇਕਿਨ ਸਾਡੇ ਪੁਰਾਣੇ ਪੰਜਾਬ ਦੇ ਵਿੱਚ, ਸਾਡੇ ਵਿਰਸੇ ਦੇ ਵਿੱਚ ਇਹ ਹਰ ਘਰ ਦਾ ਸ਼ਿੰਗਾਰ ਹੁੰਦਾ ਸੀ ਕਿਸੇ ਸਮੇਂ। ਇਹਦੇ ਵਿੱਚ ਲੱਖਾਂ ਦੇ ਗਹਿਣੇ ਰੱਖੇ ਜਾਂਦੇ ਸੀ। ਇਹ ਘਰ ਦੀ ਇੱਕ ਤਰ੍ਹਾਂ ਦੀ ਦੋਸਤੋ ਤਿਜੋਰੀ ਤਿਜੋਰੀ ਹੁੰਦੀ ਸੀ ਇਹ ਘਰ ਦੀ।
ਅੱਸੀ ਸਾਲ ਪੁਰਾਣਾ ਹੈ।
ਇਹ ਅੱਸੀ ਸਾਲ ਪੁਰਾਣਾ ਹੈ। ਇਹ ਵੈਸੇ ਤੁਹਾਨੂੰ ਕਿੱਥੋਂ ਮਿਲਿਆ ਜੀ?
ਇਹ ਪਿੰਡ ਫਿਰੋਜ਼ਪੁਰ ਤੇ ਕੋਈ ਜਿਹੜੀ ਬਜ਼ੁਰਗ ਬੁੜੀ ਸੀ, ਸਾਡੇ ਕੋਲੇ ਫਿਰੋਜ਼ਪੁਰ ਪਿੰਡ ਹੈ।
ਰੋਪੜ ਜ਼ਿਲ੍ਹੇ ਦਾ ਫਿਰੋਜ਼ਪੁਰ ਪਿੰਡ ਜੀ।
ਹਾਂ, ਰੋਪੜ ਜ਼ਿਲ੍ਹੇ ਦਾ। ਇਸ ਟਾਈਮ ਅਸੀਂ ਬੇਲਾ ਤੋਂ ਬੋਲ ਰਹੇ ਹਾਂ, ਸ੍ਰੀ ਚਮਕੌਰ ਸਾਹਿਬ ਦੇ ਕੋਲ, ਜੈਰਾਮ ਬੇਲਾ ਤੂੰਬੀ ਵਾਲੇ।
ਹਾਂਜੀ ਹਾਂਜੀ ਹਾਂਜੀ।
ਅਤੇ ਉਹ ਉੱਨੀ ਸੌ ਚੁਤਾਲੀ ਦੇ ਵਿੱਚ ਉਹਦਾ ਵਿਆਹ ਹੋਇਆ ਤਾ।
ਉੱਨੀ ਸੌ ਵੰਡ ਤੋਂ ਪਹਿਲਾਂ।
ਹਾਂ, ਵੰਡ ਤੋਂ ਪਹਿਲਾਂ ਉਹਦਾ ਵਿਆਹ ਹੋਇਆ ਤੇ ਸੰਦੂਕ ਦਿੱਤਿਆ ਤਾ ਉਹਨਾਂ ਨੇ।
ਵਾਹ ਜੀ ਵਾਹ। ਦਾਜ ਵਿੱਚ।
ਫਿਰ ਪਿੰਡ ਬਜੀਤਪੁਰ ਤੋਂ ਉਹਦੀ ਇੱਕ ਨੂੰਹ ਬਣ ਕੇ ਗਈ, ਉਹਨੂੰ ਪੰਜਾਹ ਸਾਲ ਹੋ ਗਏ ਗਈ ਨੂੰ।
ਅੱਛਾ ਜੀ, ਅੱਛਾ ਜੀ,
ਉਹਦੇ ਕੋਲ ਚਾਰ ਬੇਟੀਆਂ ਬੇਟੀਆਂ ਵਿਚਾਰੀ ਕੋਲ, ਘਰ ਵਾਲਾ ਉਹਦਾ ਜਈ ਤਾ, ਉਹ ਗੁਜ਼ਰ ਗਏ।
ਅੱਛਾ, ਹਾਂਜੀ,
ਅਤੇ ਉਹ ਜਦ ਗਈ ਤੀ ਉਸ ਟਾਈਮ ਤੀਹ ਸਾਲ ਹੋ ਗਏ ਤੇ ਬੁੜੀ ਨੂੰ ਗਈ ਨੂੰ ਸਾਡੇ ਫਿਰੋਜ਼ਪੁਰ ਤੋਂ।
ਅੱਛਾ ਜੀ।
ਤੀਹ ਸਾਲ ਗਈ ਨੂੰ ਹੋ ਗਏ ਤੇ ਤੇ ਪੰਜਾਹ ਸਾਲ ਉਹਨੂੰ ਹੋ ਗਏ ਅੱਜ।
ਹਾਂਜੀ।
ਇਹ ਅੱਸੀ ਸਾਲ ਹੋ ਗਏ ਪੂਰੇ।
ਵਾਹ।
ਅੱਸੀ ਸਾਲ ਪੁਰਾਣਾ, ਕਿਤੋਂ ਵੀ ਤੇੜ ਨਹੀਂ, ਉਸੇ ਤਰ੍ਹਾਂ ਲੱਕੜੀ ਪਈ ਹੈ। ਉਹ ਲੱਕੜੀ ਲੱਗੀ ਆ ਸੀ ਜਿਹਨੂੰ ਸੀਸਮ ਵੀ ਕਹਿੰਦੇ ਆ, ਟਾਹਲੀ ਵੀ ਕਹਿੰਦੇ ਆ।
ਅੱਛਾ ਜੀ।
ਜਿਹਨੂੰ ਵੱਢ ਕੇ ਜਦੇ ਉਹਦਾ ਸੱਕ ਤਾਰ ਕੇ ਉਹਨੂੰ ਪਾਣੀ ਦੇ ਵਿੱਚ ਗੇਰਦਿਆ ਕਰ, ਦੋ ਸਾਲ ਇਹ ਲੱਕੜੀ ਪਾਣੀ ਦੇ ਵਿੱਚ ਤਿਰੀ ਜਾਇਆ ਕਰਦੀ। ਅਸੀਂ ਨਹਾਇਆ ਵੀ ਕਰਦੇ ਟੋਭਿਆਂ 'ਚ, ਇਹਦੇ 'ਤੇ ਬੈਠ ਕੇ ਤਾਰੀਆਂ ਲਾਉਣੀਆਂ, ਇਹਦੀ ਕਿਸ਼ਤੀ ਬਣਾ ਲੈਣੀ।
ਹਾਂਜੀ।
ਇਹ ਲੱਕੜਾਂ ਅਸੀਂ ਦੇਖਿਆ, ਫਿਰ ਮਾਰੂ ਲੱਕੜ ਕਹਿੰਦੇ ਤੇ ਇਹਨੂੰ।
ਮਾਰੂ ਲੱਕੜ।
ਹਾਂ, ਇਹਨੂੰ ਫਿਰ ਕਈ ਲੋਕਾਂ ਦੀਆਂ ਜ਼ਿੰਦਗੀਆਂ ਲੰਘ ਜਾਂਦੀਆਂ ਤੇ ਪਰ ਇਹ ਉਸੇ ਤਰ੍ਹਾਂ ਉਸੇ ਤਰ੍ਹਾਂ ਰਹਿੰਦੀ ਸੀ, ਇਹਨੂੰ ਘੁਣਾ ਲੱਗਦਾ।
ਆ ਹੁਣ ਹੁਣ ਵੀ ਤਾਂ ਦੋਸਤੋ ਤੁਸੀਂ ਖੁਦ ਦੇਖ ਸਕਦੇ ਹੋ ਕਿ ਪਤਾ ਨਹੀਂ ਕਿੰਨੀਆਂ ਕੁ ਪੁਸ਼ਤਾਂ ਲੰਘ ਗਈਆਂ ਹੋਣੀਆਂ ਇਸ ਸੰਦੂਕ ਨੂੰ ਦੇਖਦੇ ਦੇਖਦੇ।
ਆਹ ਦੇਖ,
ਇਹ ਫਿਰ ਤੁਹਾਨੂੰ ਕਿੱਦਾਂ ਮਿਲ ਗਿਆ ਜੀ ਤੇ ਤੁਹਾਨੂੰ ਕਿੱਦਾਂ ਪਤਾ ਲੱਗਿਆ ਕਿ ਉੱਥੇ ਇਹ ਚੀਜ਼ ਪਈ ਆ, ਸੰਦੂਕ ਪਿਆ?
ਸਾਡੇ ਪਿੰਡ ਇੱਕ ਬੱਬੂ ਦਾ ਆਰਾ ਹੁੰਦਾ ਤਾ ਜੀ, ਹੁਣ ਵੀ ਆਰਾ ਹੈਗਾ।
ਹਾਂਜੀ ਹਾਂਜੀ।
ਉਹਦਾ ਬੇਟਾ ਬੋਬੀ, ਉਹ ਆਰੇ ਨੂੰ ਚਲਾ ਰਿਹਾ।
ਹਾਂਜੀ।
ਉਹਦੀ ਮਾਤਾ ਉਹ ਕਹਿਣ ਲੱਗੀ ਵੀ ਜੈਰਮ ਤੂੰ ਪੁਰਾਣੀਆਂ ਚੀਜ਼ਾਂ, ਉਹ ਸਾਡੇ ਆਉਂਦੀ ਜਾਂਦੀ ਰਹਿੰਦੀ ਆ ਵੀ ਪੁਰਾਣੀਆਂ ਚੀਜ਼ਾਂ ਤੂੰ ਬਹੁਤ ਸ਼ੌਂਕੀ ਆ, ਵੀ ਇੱਕ ਸੰਦੂਕ ਪਿਆ ਸਾਡੇ ਰਿਸ਼ਤੇਦਾਰਾਂ ਦੇ।
ਹਾਂਜੀ। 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 ਹਾਂਜੀ।
ਉਹ ਫਿਰ ਜਾ ਕੇ ਰੋਪੜ ਤੋਂ ਚੁਕਾ ਲਿਆਈ ਤੀ, ਪਿੰਡ ਹਵੇਲੀ ਤੋਂ।
ਅੱਛਾ, ਬਜੀਦਪੁਰ ਤੋਂ ਹਵੇਲੀ ਚਲ ਗਏ ਹੁਣ।
ਹਾਂ, ਹਵੇਲੀ ਚਲੇ ਗਏ। ਉਹਨਾਂ ਦੇ ਮੈਨੂੰ ਨਾਂ ਨਹੀਂ ਪਤਾ ਬੀਬੀ ਦਾ, ਅਤੇ ਉਹਨੇ ਵਿਚਾਰੀ ਨੇ ਮੈਨੂੰ ਚੁਕਾ ਦਿੱਤਾ।
ਠੀਕ।
ਉੱਥੇ ਇੱਕ ਭਈਆ ਲਿਆ ਰਿਕਸ਼ੇ ਵਾਲਾ, ਉਹਦੇ ਪਰ ਰੱਖ ਕੇ ਅਸੀਂ ਲਿਆਏ।
ਹਾਂਜੀ।
ਲਿਆ ਕੇ ਅਸੀਂ ਇਹਨੂੰ ਇਹ ਰੰਗ ਰੂਪ ਕਰਤਿਆ। ਅਤੇ ਮੈਂ ਇਹ ਚਾਹੁੰਦਾ ਵੀ ਉਹਨਾਂ ਨੇ ਚੀਜ਼ ਮੈਨੂੰ ਦਿੱਤੀ ਹੈ ਫਰੀ, ਮੇਰੇ ਤੋਂ ਕੁਛ ਨਹੀਂ ਲਿਆ।
ਹਾਂਜੀ।
ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ।
ਹਾਂਜੀ।
ਵੀ ਇਹਨਾਂ ਨੂੰ ਉਹਨਾਂ ਨੂੰ ਫਿਰ ਇਹ ਬਣਾ ਕੇ ਵਧੀਆ ਚੀਜ਼ ਦਿਖਾਉਣੀ ਵੀ ਦੇਖੋ ਅਸੀਂ ਕਿੰਨੀ ਉਹਦੀ ਇੱਜ਼ਤ ਕਰੀ ਆ।
ਬਿਲਕੁਲ ਜੀ, ਬਿਲਕੁਲ।
ਪੂਰਾ ਸ਼ਿੰਗਾਰ ਕਰਕੇ ਮੈਂ ਫੋਟੋ ਉਤਾਰ ਕੇ ਖਿੱਚ ਕੇ ਫਿਰ ਉਹਨਾਂ ਨੂੰ ਦਿਖਾ ਕੇ ਆਊਂ।
ਵੈਸੇ ਦੋਸਤੋ ਤੁਸੀਂ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਇਹ ਵੀਡੀਓ ਹੀ ਉਹਨਾਂ ਕੋਲ ਪਹੁੰਚ ਜਾਣੀ ਅਗਰ ਤੁਸੀਂ ਸ਼ੇਅਰ ਕਰ ਦੋਗੇ। ਸੋ ਦੇਖੋ ਦੋਸਤੋ ਕਿੰਨਾ ਖੂਬਸੂਰਤ ਲੱਗਦਾ ਹੁਣ ਇਹ। ਸੋ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ ਔਰ ਸਾਡੇ ਚੈਨਲ ਨੂੰ ਕਰ ਲਿਓ ਦੋਸਤੋ ਫੋਲੋ। ਅਸੀਂ ਹਮੇਸ਼ਾ ਵਿਰਸੇ ਨਾਲ ਸੰਬੰਧਿਤ ਹੀ ਵੀਡੀਓ ਇਸ ਚੈਨਲ ਤੇ ਅਪਲੋਡ ਕਰਦੇ ਹਾਂ। ਤੇ ਦੋਸਤੋ ਤੁਹਾਨੂੰ ਹੋਰ ਵੀ ਦਿਖਾ ਦਈਏ, ਉਸਤਾਦ ਜੀ ਪੰਜਾਬੀ ਲੋਕ ਸਾਜ਼ ਵੀ ਬਣਾਉਂਦੇ ਆ। ਤੂੰਬਾ, ਤੂੰਬੀ, ਅਲਗੋਜੇ, ਬੁਗਤੂ, ਢੱਡ, ਗੋਪੀ ਚੰਦ, ਡਫਲੀ, ਖੰਜਰੀ। ਤੇ ਤੁਸੀਂ ਕੋਈ ਵੀ ਪੰਜਾਬੀ ਲੋਕ ਸਾਜ਼ ਵਜਾਉਣ ਦੇ, ਸਿੱਖਣ ਦੇ ਚਾਹਵਾਨ ਹੋ ਤਾਂ ਸਕਰੀਨ ਤੇ ਸਾਡਾ ਨੰਬਰ ਚੱਲ ਰਿਹਾ ਜੀ, ਇਹਨਾਂ ਨੰਬਰਾਂ ਤੇ ਤੁਸੀਂ ਫੋਨ ਕਰ ਦਿਓ ਤੇ ਤੁਹਾਨੂੰ ਆਨਲਾਈਨ ਵੀ ਤੁਸੀਂ ਸਾਤੋਂ ਲੋਕ ਸਾਜ਼ ਮੰਗਵਾ ਸਕਦੇ ਹੋ ਤੇ ਤੁਸੀਂ ਇੱਥੇ ਆ ਕੇ ਵੀ ਲੋਕ ਸਾਜ਼ ਲੈ ਕੇ ਜਾ ਸਕਦੇ ਹੋ। ਤੇ ਦੋਸਤੋ ਰੋਪੜ ਦੇ ਨੇੜੇ ਤੇੜੇ ਜਾਂ ਕਿਸੇ ਵੀ ਪਿੰਡ ਦੇ ਵਿੱਚ, ਚਮਕੌਰ ਸਾਹਿਬ ਦੇ ਹਲਕੇ 'ਚ ਜਾਂ ਰੋਪੜ ਹਲਕੇ 'ਚ ਕਿਸੇ ਦੇ ਘਰ ਕੋਈ ਪੁਰਾਣਾ ਚਰਖਾ ਜਿਹੜਾ ਰੁਲਦਾ ਹੋਵੇ ਪਿਆ, ਕਈ ਵਾਰ ਕਿਆ ਹੁੰਦਾ ਅੱਜ ਕੱਲ੍ਹ ਬੱਚੇ ਇਹਨਾਂ ਚੀਜ਼ਾਂ ਦੀ ਕਦਰ ਨਹੀਂ ਕਰਦੇ, ਤਾਂ ਬਜ਼ੁਰਗਾਂ ਦੀਆਂ ਇਹ ਨਿਸ਼ਾਨੀਆਂ ਨੂੰ ਉਹ ਪਾਥੀਆਂ ਵਿੱਚ ਸਿੱਟ ਦਿੰਦੇ ਆ, ਤੂੜੀ ਵਿੱਚ ਸਿੱਟ ਦਿੰਦੇ ਆ। ਸੋ ਦੋਸਤੋ ਅਗਰ ਸਾਡੀ ਇਹ ਬੇਨਤੀ ਹੋ, ਅਗਰ ਤੁਹਾਨੂੰ ਕਿਤੇ ਵੀ ਦਿਖੇ ਤਾਂ ਸਾਨੂੰ ਤੁਸੀਂ ਨੰਬਰ ਤੇ ਫੋਨ ਕਰ ਦਿਓ ਜੀ, ਜਿਹੜਾ ਨੰਬਰ ਸਕਰੀਨ ਤੇ ਚੱਲ ਰਿਹਾ। ਤੁਹਾਡਾ ਬਹੁਤ ਧੰਨਵਾਦ। ਅਸੀਂ ਖੁਦ ਆ ਕੇ ਉਸ ਵਿਰਸੇ ਦੀ ਨਿਸ਼ਾਨੀ ਨੂੰ ਲੈ ਜਾਵਾਂਗੇ ਜੀ ਅਤੇ ਐਸੇ ਤਰ੍ਹਾਂ ਅਸੀਂ ਸਜਾ ਕੇ ਰੱਖਾਂਗੇ ਦੋਸਤੋ ਉਹਨੂੰ।
ਉਹਨਾਂ ਦੇ ਸਦਾ ਵਾਸਤੇ ਸਜਾ ਕੇ ਰੱਖ ਦੇਵਾਂਗੇ ਔਰ ਹਰੇਕ ਵੀਡੀਓ 'ਚ ਉਹਨਾਂ ਦਾ ਨਾਮ ਲਵਾਂਗੇ ਵੀ ਫਲਾਣੇ ਤੋਂ ਮਿਲੀ ਆ।
ਹਾਂਜੀ ਹਾਂਜੀ
ਅਸੀਂ ਇਸੇ ਤਰ੍ਹਾਂ ਸਜਾ ਕੇ ਤੁਹਾਡੀ ਘਰ ਦੀ ਕੋਈ ਪੁਰਾਣੀ ਚੀਜ਼ ਹੈ, ਉਹ ਸਜਾ ਕੇ ਇੱਥੇ ਪੀਰਾਂ ਦੇ ਦਰਗਾਹ 'ਤੇ ਸਜਾ ਦੇਣੀ ਆ ਅਤੇ ਉਹ ਸਦਾ ਵਾਸਤੇ ਜਿਉਂਦੀ ਰਹੂਗੀ।
ਹਾਂਜੀ ਹਾਂਜੀ।
ਔਰ ਤੁਹਾਡਾ ਨਾਂ ਵੀਡੀਓ 'ਤੇ ਚੱਲੂਗਾ ਵੀ ਸਾਨੂੰ ਉਹਨਾਂ ਨੇ ਕੋਈ ਚਰਖਾ, ਕੋਈ ਹੋਰ ਪਿੱਤਲ ਦਾ ਭਾਂਡਾ ਹੋਵੇ।
ਲਓ ਦੋਸਤੋ,
ਆਹ ਪਿੱਤਲ ਦੇ ਭਾਂਡੇ ਪਏ ਆ ਇੱਧਰ, ਇਹ ਵੀ ਸਾਨੂੰ ਇੱਕ ਨਹੀਂ ਮਿਲੇ ਹੋਏ ਆ।
ਹਾਂਜੀ ਮੈਂ ਦਿਖਾਤੇ, ਹਾਂਜੀ ਦਿਖਾਤੇ, ਦਿਖਾਤੇ ਜੀ ਦਿਖਾਤੇ।
ਆਹ ਦਿਖਾਇਓ ਇੱਧਰਲੇ ਪਾਸੇ। ਹਾਂ ਵੀ ਇਸ ਤਰ੍ਹਾਂ ਦੀ ਕੋਈ ਚੀਜ਼ ਹੋਵੇ।
ਦੇਖੋ ਦੋਸਤੋ, ਤੇ ਇਹਨੂੰ ਮਾੜਾ ਖੋਲ ਕੇ ਦਿਖਾਇਓ ਜੀ, ਸੰਦੂਕ ਨੂੰ ਖੋਲ ਕੇ ਦਿਖਾਇਓ ਅੰਦਰ ਤੇ ਇਹਦੇ ਜਿੰਦਾ ਲੱਗਿਆ ਹੋਇਆ।
ਜਿੰਦਾ ਲੱਗਿਆ ਮੈਂ ਖੋਲ ਦਿੰਦਾ।
ਦੇਖੋ ਦੋਸਤੋ, ਹੁਣ ਤੁਹਾਨੂੰ ਖੋਲ ਕੇ ਸੰਦੂਕ ਦੇ ਅੰਦਰੋਂ ਵੀ ਦਰਸ਼ਨ ਕਰਾਉਂਦੇ ਆ ਜੀ। ਆਹ ਦੇਖੋ ਜੀ, ਜੋ ਓਰੀਜਨਲ ਹੈ, ਹੈਗੀ ਲਾਈਟ ਜੀ।
ਲੈ।
ਆਹ ਦੇਖੋ ਜੀ, ਇਹ ਪਹਿਲਾਂ ਇਸ ਤਰ੍ਹਾਂ ਦਾ ਸੀ ਦੋਸਤੋ ਜਦੋਂ ਲੈ ਕੇ ਆਏ ਸੀ ਨਾ, ਜੋ ਅੰਦਰ ਤੋਂ ਇਹਦਾ ਕਲਰ ਆ, ਓਰੀਜਨਲ ਕਲਰ ਇਹਦਾ ਇਹ ਸੀ। ਇਹ ਉਸਤਾਦ ਜੀ ਨੇ ਹੁਣ ਮਿਹਨਤ ਕਰਕੇ ਰੰਗ ਰੋਗਨ ਕਰਕੇ ਇਹਨੂੰ ਇਹ ਰੰਗ ਰੂਪ ਦਿੱਤਾ ਜੀ। ਦੇਖੋ ਹੈ ਨਾ ਜੀ ਗੱਲਬਾਤ। ਦੇਖੋ ਜੀ, ਇਹ ਦੋਸਤੋ ਉਸ ਸਮੇਂ ਦੀਆਂ ਸਾਡੇ ਬਜ਼ੁਰਗਾਂ ਦੀਆਂ ਸਮਝ ਲਓ ਅਲਮਾਰੀ ਉਹ ਹੁੰਦੀ ਸੀ ਇੱਕ ਤਰ੍ਹਾਂ ਦੀ, ਇਹ ਇਹਨੂੰ ਸੰਦੂਕ ਕਿਹਾ ਜਾਂਦਾ। ਤਿਜੋਰੀ ਦਾ ਕੰਮ ਵੀ ਦਿੰਦਾ ਸੀ ਇਹ, ਅਲਮਾਰੀ ਦਾ ਕੰਮ ਵੀ ਦਿੰਦਾ ਸੀ। ਅਤੇ ਜਿਸ ਤਰ੍ਹਾਂ ਅੱਜ ਦੀਵਾਨ ਬੈੱਡਾਂ ਦੇ ਵਿੱਚ, ਬਾਕਸ ਬੈੱਡਾਂ ਦੇ ਵਿੱਚ ਆਪਾਂ ਕੱਪੜੇ ਰੱਖਦੇ ਹਾਂ, ਇਹ ਉਹ ਕੰਮ ਵੀ ਦਿੰਦਾ ਸੀ। ਬਹੁਤ ਕੰਮ ਦਿੰਦਾ ਸੀ ਦੋਸਤੋ ਇਹ। ਇਹ ਦਹੇਜ ਦੇ ਵਿੱਚ ਲੜਕੀਆਂ ਨੂੰ ਦਿੱਤਾ ਜਾਂਦਾ ਸੀ ਉਹਨਾਂ ਸਮਿਆਂ ਦੇ ਵਿੱਚ। ਅਤੇ ਇਹ ਰੱਜੇ ਪੁੱਜੇ ਘਰਾਂ ਦੇ ਵਿੱਚ ਜਿਹੜੀਆਂ ਕੁੜੀਆਂ ਵਿਆਹੀਆਂ ਜਾਂਦੀਆਂ ਸੀ ਨਾ, ਰੱਜੇ ਪੁੱਜੇ ਖਾਨਦਾਨ ਦਿੰਦੇ ਹੁੰਦੇ ਸੀ ਦਹੇਜ ਦੇ ਵਿੱਚ। ਕਹਿੰਦੇ ਜਦ ਕੋਈ ਬਜ਼ੁਰਗ ਜਾਂ ਉਸ ਟਾਈਮ ਦੀ ਕੁੜੀ ਜਦ ਦਹੇਜ ਵਿੱਚ ਸੰਦੂਕ ਲੈ ਕੇ ਆਉਂਦੀ ਹੁੰਦੀ ਸੀ, ਆਂਢ ਗੁਆਂਢ 'ਚ ਰਿਸ਼ਤੇਦਾਰਾਂ 'ਚ ਗੱਲ ਹੁੰਦੀ ਸੀ ਕਿ ਕੁੜੀ ਸੰਦੂਕ ਲੈ ਕੇ ਆਈ ਆ, ਕਿ ਬਾਈ ਕੁੜੀ ਟਾਹਲੀ ਦਾ ਸੰਦੂਕ ਲੈ ਕੇ ਆਈ ਆ ਜਾਂ ਬਿਆਰ ਦਾ ਸੰਦੂਕ ਲੈ ਕੇ ਆਈ ਆ। ਦੇਖੋ ਪਾਵੇ, ਦੇਖੋ ਦੋਸਤੋ, ਇਹ ਪਾਵੇ ਕਿੰਨੇ ਖੂਬਸੂਰਤ ਉਸੀ ਸਮੇਂ ਦਾ ਬਣਿਆ ਹੋਇਆ ਇਹ। ਆਹ ਪੱਤੀ ਆ ਜਿਹੜੀ, ਇਹ ਉਸੀ ਵਕਤ ਦੀ ਲੱਗੀ ਹੋਈ ਆ ਅਤੇ ਉਸਤਾਦ ਜੀ ਨੇ ਡੈਕੋਰੇਟ ਕਰਨ ਲਈ ਇਹਨੂੰ ਅਤੇ ਵਿੱਚ ਆਹ ਚੀਜ਼ਾਂ ਐਡ ਕੀਤੀਆਂ ਜੀ। ਆਹ ਦੇਖੋ, ਆਹ ਪੱਤੀ ਆ, ਆਹ ਉੱਪਰ ਜਿਹੜਾ ਰੰਗ ਰੋਗਨ ਕੀਤਾ ਏ, ਪੂਰਾ ਰੀਝ ਲਾ ਕੇ ਸੰਦੂਕ ਤਿਆਰ ਕੀਤਾ ਦੋਸਤੋ। ਹੁਣ ਵੀ ਦੇਖੋ ਉਸਤਾਦ ਜੀ ਹੁਣ ਵੀ ਲੱਗੇ ਹੋਏ ਆ ਜੀ, ਇਹ ਸੰਦੂਕ ਦੀ ਉਹ ਕਾਰਵਾਈ ਕਰਨ ਲੱਗੇ ਹੋਏ ਆ। ਇਹਨੂੰ ਇਹ ਕਹਿੰਦੇ ਜਿੰਨਾ ਵੱਧ ਤੋਂ ਵੱਧ ਸਜਾ ਸਕਦਾ ਏ ਮੈਂ ਉਨਾ ਇਹਨੂੰ ਸਜਾਣਾ ਏ। ਸੋ ਦੋਸਤੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ ਅਤੇ ਆਪਣੇ ਵਿਰਸੇ ਨੂੰ ਜ਼ਿਆਦਾ ਤੋਂ ਜ਼ਿਆਦਾ ਪ੍ਰਮੋਟ ਕਰੋ ਜੀ। ਸਾਡੇ ਚੈਨਲ ਨੂੰ ਫੋਲੋ ਕਰ ਲੈਣਾ ਦੋਸਤੋ। ਆਪ ਦਾ ਬਹੁਤ ਬਹੁਤ ਧੰਨਵਾਦ ਜੀ।